ਹਾਂਜੀ ਬੇਟਾ ਜੀ, ਲਵਾ ਦਈਏ ਕਨੇਡਾ ਦੇ ਵੀਜ਼ੇ, ਪਹੁੰਚਾ ਦਈਏ ਕਨੇਡਾ।
ਹਾਂਜੀ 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 ਬਾਬਾ ਜੀ, ਮੇਰਾ ਤਾਂ ਬੜਾ ਜੀ ਕਰਦਾ ਕਨੇਡਾ ਵੇਖਣ ਨੂੰ, ਲਵਾ ਦਿਓ ਵੀਜ਼ਾ।
ਬਹਿ ਫਿਰ ਬਾਬਾ, ਬਾਬੇ ਨਾਲ ਭੁੰਜੇ ਬਹਿ ਬੇਟਾ।
ਬਹਿ ਗਏ ਬਾਬਾ ਜੀ।
ਜਲ ਛਕਾ ਬਾਬਿਆਂ ਨੂੰ।
ਲੈ ਛਕਾਓ ਭਗਤੋ ਜਲ।
ਹਾਂਜੀ, ਦਿਖਾ ਬਾਬਾ ਨੂੰ ਹੱਥ, ਕਰਦੀ ਏ ਮਿਹਰਾਂ।
ਕਰ ਦਿਓ ਬਾਬਾ ਜੀ।
ਕਨੇਡਾ 'ਚ ਕਿੱਥੇ ਜਾਣਾ? ਟੋਰਾਂਟੋ, ਬਰੈਂਪਟਨ, ਸਰੀ, ਕੈਲਗਰੀ, ਕਿੱਥੇ ਜਾਣਾ ਚਾਹੁੰਦਾ ਬੱਚਾ?
ਸਰੀ ਜਾਣਾ ਬਾਬਾ ਜੀ।
ਸਰੀ ਬਰਫਾਂ ਦੇ ਵਿੱਚ ਘੁੰਮਣਾ ਚਾਹੁੰਦਾ?
ਹਾਂਜੀ, ਘੁੰਮਣਾ ਚਾਹੁੰਦਾ।
ਮੈਂ ਤੇਰੇ ਸਾਰੇ ਮਨ ਦੀਆਂ ਪੜ੍ਹ ਲੈਣਾ।
ਅੱਛਾ ਬਾਬਾ ਜੀ।
ਬਰਫਾਂ ਦੇ ਵਿੱਚ ਘੁੰਮਣਾ ਚਾਹੁੰਦਾ, ਨਾਇਗਰਾ ਫਾਲ ਤੇ ਨੱਚਣਾ ਚਾਹੁੰਦਾ ਤੇ ਡੌਜ ਦੇ ਵਿੱਚ ਕਨੇਡਾ ਦੇ ਵਿੱਚ ਝੂਟੇ ਲੈਣੇ ਨੇ।
ਅੱਛਾ। ਹਾਂਜੀ। ਹਾਂਜੀ।
ਕਰ ਫਿਰ ਬਾਬਾ ਅੱਖਾਂ ਬੰਦ।
ਕਰ ਲਈਆਂ ਬਾਬਾ ਜੀ।
ਚੌਥੇ ਮਹੀਨੇ ਦੀ ਚੌਵੀ ਤਰੀਕ ਨੂੰ ਵੀਜ਼ਾ ਲਵਾ ਲਈ।
ਠੀਕ ਆ ਬਾਬਾ ਜੀ।
ਓਹੋ, ਬੈਗ।